ਜਰਾ ਸੁਹਿਰਦ ਹੋ ਕੇ ਸਾਰੇ ਸੁਣਿਓ ਵੀ ਇੱਕ ਪਾਸੇ ਅਸੀਂ ਕਹਿ ਰਹੇ ਆ ਵੀ ਅਜਮਤ ਹੈ ਕਹਿਰ ਨਾ ਅਜਮਾਈਏ,
ਹਾਂ। ਹਾਂ।
ਦੂਜੇ ਪਾਸੇ ਬਹੁਤ ਸਾਰੇ ਵੀਰ ਸਾਡੇ ਇਸ ਗੱਲ ਤੇ ਗੁੱਸਾ ਕਰ ਲੈਂਦੇ ਆ ਜਦੋਂ ਉਹਨਾਂ ਨੂੰ ਕਹੀਏ ਨਾ ਵੀ ਮੱਖਣ ਸ਼ਾਹ ਲੁਬਾਣਾ ਤਾਂ ਗੁਰੂ ਦਾ ਸਿੱਖ ਸੀਗਾ, ਉਹ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ। ਇਹ ਕਹਾਣੀ ਉਹਨਾਂ ਕਿਉਂ ਜੋੜੀ ਆ ਵੀ ਗੁਰੂ ਪਾਤਸ਼ਾਹ ਨੇ ਮੋਢਾ ਲਾ ਕੇ ਤੇ ਸਮੁੰਦਰ ਦੇ ਵਿੱਚੋਂ ਉਹਦਾ ਜਹਾਜ਼ ਬਾਹਰ ਕੱਢਤਾ।
ਹਾਂ, ਜਹਾਜ਼ ਪਰੇ ਲਾਇਆ। ਹਾਂ।
ਹੁਣ ਆਹ ਦੋ ਗੱਲਾਂ ਆਪਸ 'ਚ ਰਲਦੀਆਂ ਆ। ਉਹ ਉਹ ਨਹੀਂ ਹੈਗਾ ਅਜਮਤ, ਸਮੁੰਦਰ ਚੋਂ ਜਹਾਜ਼ ਕੱਢਣਾ ਉਹ ਅਜਮਤ ਨਹੀਂ ਆ। ਫਿਰ ਨਿਸ਼ਾਨ ਰੱਖ ਲਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਵੀ ਉਹਦੇ ਕੋਲ ਪੰਜ ਸੌ ਮੋਹਰਾਂ ਲੈਣੀਆਂ ਸੀ, ਇਸ ਕਰਕੇ ਨਿਸ਼ਾਨ ਨਾ ਜਾਵੇ।
ਬਿਲਕੁਲ ਅਜ਼ਮਤ ਹੈ।
ਉਹ ਭਾਈ ਸਤ ਸਿਧਾਂਤ ਸਿੱਖੀ ਦਾ ਸਾਰਾ ਸੇਮ ਆ, ਇਹ ਨਹੀਂ ਵੀ ਜਿੱਥੇ ਮਰਜ਼ੀ ਬਦਲ ਦਈਏ, ਜਿੱਥੇ ਮਰਜ਼ੀ ਗੁਰੂ ਨਾਨਕ ਪਾਤਸ਼ਾਹ ਉੱਤੇ ਸੱਪ ਦੀ ਛਾਂ ਕਰ ਦਈਏ, ਖੇਤ ਹਰਿਆ ਕਰ ਦਈਏ, ਗੁਰੂ ਤੇਗ ਬਹਾਦਰ ਪਾਤਸ਼ਾਹ ਮੋਢਾ ਲਾ ਕੇ ਉਹ ਕਰ ਦਈਏ, ਤੇ ਨਾਲ ਹੀ ਇਹ ਵੀ ਕਹੀ ਜੀ ਅਜਮਤ ਤਾਂ ਕਹਿ ਰਿਹਾ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੋ ਸ਼ੁਰੂ ਲੱਗ ਛੁਰਾ ਲੱਗਾ ਤਾਂ ਉਹਨਾਂ ਢਿੱਡ ਪਾਟ ਗਿਆ, ਉੱਥੇ ਅਜਮਤ ਨਹੀਂ ਦਿਖਾਈ ਕਿਉਂਕਿ ਕਹਿ ਰਿਹਾ। ਇੱਕ ਪਾਸੇ ਤਾਂ ਆਉਣਾ ਪੈਣਾ ਨਾ ਸਾਨੂੰ, ਜੇ ਅਜਮਤ ਦਿਖਾਉਣੀ ਆ ਫਿਰ ਸਾਰਿਆਂ ਨੂੰ ਦਿਖਾ, ਸਾਰੇ ਦਿਖਾ ਸਕਦੇ ਆ, ਜੇ ਨਹੀਂ ਦਿਖਾਉਣੀ ਤੇ ਫਿਰ ਕੋਈ ਵੀ ਨਹੀਂ ਦਿਖਾ ਸਕਦਾ।
ਦਿਖਾਉਣੀ ਪੈਣੀ, ਫਿਰ ਸਾਰਿਆਂ ਨੂੰ ਦਿਖਾਉਣੀ ਪੈਣੀ।